ਪਿੰਡ ਕੋੜ ਵਾਲੇ ਵਿੱਚ ਗੁਰੂ ਘਰ ਦੇ ਗ੍ਰੰਥੀ ਨੇ ਕੁੱਤੇ ਬਿੱਲੀਆਂ ਰੱਖੀਆਂ ਹੋਈਆਂ ਨੇ ਵੇਚਣ ਵਾਸਤੇ।
ਗੁਰੂ ਘਰ ਦੇ ਵਿਹੜੇ ਵਿੱਚ ਨਿਹੰਗ ਸਿੰਘਾਂ ਨੇ ਰੇਡ ਕੀਤੀ ਤਾਂ ਗੁਰੂ ਘਰ ਦੇ ਗ੍ਰੰਥੀ ਸਿੰਘ ਨਾਲ ਨਿਹੰਗ ਸਿੰਘਾਂ ਦਾ ਹੀ ਪੰਗਾ ਪੈ ਗਿਆ।
ਦੇਗ ਵਾਲੀ ਕੜਾਹੀ ਵਿੱਚ ਕੁੱਤੇ ਚੱਟ ਚੱਟ ਕੇ ਮੁੜਦੇ ਆ ਕੁੱਤੇ।
ਜਦੋਂ ਨਿਹੰਗ ਸਿੰਘਾਂ ਨੇ ਦੇਖਿਆ ਕਿ ਜਿੱਥੇ ਗੁਰੂ ਮਹਾਰਾਜ ਦਾ ਪ੍ਰਕਾਸ਼ ਸੀ, ਉਸ ਛੱਤ ਦੇ ਹੇਠਾਂ ਕੁੱਤੇ ਬਿੱਲੀਆਂ ਪਾਲੇ ਹੋਏ ਸੀ ਤੇ ਉਹਨਾਂ ਦੀ ਲਿੱਦ ਗੁਰੂ ਘਰ ਦੇ ਵਿਹੜੇ ਵਿੱਚ ਫੈਲੀ ਹੋਈ ਸੀ।
ਉੱਤੇ ਮਹਾਰਾਜ ਪ੍ਰਕਾਸ਼ ਆ, ਛੱਤ ਦੇ ਉੱਤੇ, ਥੱਲੇ ਦੇਖੋ ਇਹ ਲੰਗਰ ਹਾਲ ਵਿੱਚ ਲੈਟਰਿਨ ਕੀਤੀ ਵੀ ਆ। ਇਹ ਗੁਰੂ ਘਰ ਵਿੱਚ ਦੇਖੋ ਤੁਸੀਂ ਕੀ ਹਾਲ ਕੀਤਾ।
ਮੌਕੇ ਤੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਨੂੰ ਲੈ ਕੇ ਨਿਹੰਗ ਸਿੰਘਾਂ, ਸਿੱਖ ਜਥੇਬੰਦੀਆਂ ਤੇ ਗ੍ਰੰਥੀ ਸਿੰਘ ਦੇ ਪਰਿਵਾਰ ਦੇ ਵਿੱਚ ਤਿੱਖੀ ਬਹਿਸ ਹੋ ਜਾਂਦੀ ਹੈ। ਦੇਖੋ ਇਹ ਮੌਕੇ ਦੀ ਵੀਡੀਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹ ਕੋੜ ਵਾਲੇ ਗੁਰਦੁਆਰੇ ਦਾ ਹਾਲ ਆਹ ਦੇਖਿਓ, ਆਹ ਦੇਖਿਓ ਕੋ- ਕੋੜ ਵਾਲੇ ਦਾ ਹਾਲ। ਕਿਹੜਾ ਗੁਰੂ ਘਰ ਦਾ ਗ੍ਰੰਥੀ ਸਿੰਘ ਆ, ਉਹਨੇ ਉਰੇ ਕੁੱਤੇ ਬਿੱਲੀਆਂ ਹੋਰ ਕੁਛ ਰੱਖੇ ਹੋਏ ਨੇ ਉਰੇ। ਕਹਿੰਦੇ ਦੇਖ ਲਓ ਤੁਸੀਂ ਕੀ ਹਾਲ ਆ ਗੁਰੂ ਘਰ ਦਾ। ਇਹ ਇਹ ਗੁਰੂ ਘਰ ਦਾ ਹਾਲ ਆ। ਕਹਿੰਦੇ ਇਕੱਲਾ ਗ੍ਰੰਥੀ ਨਹੀਂ ਮੰਨ ਰਿਹਾ, ਸਾਰਾ ਪਿੰਡ ਉਹਦੇ ਨਾਲ ਵਿਰੁੱਧ ਆ ਗ੍ਰੰਥੀ ਦੇ। ਇਹ ਗੁਰੂ ਘਰਾਂ ਦਾ ਹਾਲ ਆ ਦੇਖੋ। ਵਾਹਿਗੁਰੂ ਜੀ ਫਤਿਹ। ਆ ਦੇਖੋ ਪਿੰਡ ਕੋੜ ਵਾਲੇ ਦਾ ਹਾਲ, ਗੁਰੂ ਘਰ ਵਿੱਚ ਕੁੱਤੇ ਬਿੱਲੀਆਂ ਇਹ ਉਹ ਵੀ ਦਿਖਾਇਆ, ਉਹ ਦਿਖਾਇਆ ਰੈਤਰੀਆਂ ਕੁੱਤੇ। ਖੜ ਜਾਓ ਬਈ।
ਬਾਬੇ ਦੇ ਹੁੰਦੇ ਆ।
ਕੁੱਤੇ ਦੇ ਘਰੇ ਗੁਰੂ ਘਰ ਵਿੱਚ ਕੁੱਤੇ ਦੇਖੋ, ਇਹ ਕੁੱਤੇ ਵੇਚਦੇ ਆ ਉਰੇ, ਬਿੱਲੀਆਂ ਵੀ ਰੱਖੀਆਂ ਹੋਈਆਂ ਉਹਨਾਂ ਨੇ, ਕੁੱਤੇ ਵੀ ਰੱਖੇ ਹੋਏ ਆ।
ਤੇ ਮੇਰੇ ਨਾਲ ਗੱਲ ਕੀ?
ਅਸੀਂ ਤਾਂ ਤੁਹਾਡੇ ਨਾਲ ਗੱਲ ਨਹੀਂ ਕਰਦੇ ਮਾਤਾ ਜੀ।
ਲੰਗਰ ਹਾਲ ਚ ਅੱਗਾ ਪਿਆ।
ਇਹ ਲੰਗਰ ਹਾਲ ਵਿੱਚ ਲੈਟਰਿਨ ਕੀਤੀ ਵੀ ਆ। ਇਹ ਗੁਰੂ ਘਰ ਵਿੱਚ ਦੇਖੋ ਤੁਸੀਂ ਕੀ ਹਾਲ ਕੀਤਾ। ਇਹ ਗੁਰੂ ਘਰ ਦੀ ਦੇਖੋ, ਗੁਰੂ ਘਰ ਦੇ ਗ੍ਰੰਥੀ ਸਿੰਘ ਦੇ ਘਰੋਂ ਗੇਟ ਲਾਦਾ। ਅਸੀਂ ਉਹਨਾਂ ਦਾ ਗੇਟ ਦੇਖਣ ਆਏ ਸੀ, ਸਾਨੂੰ ਰਿਪੋਰਟ ਆਈ ਸੀ, Nihang Singh ਜਥੇਬੰਦੀਆਂ ਨੂੰ ਰਿਪੋਰਟ ਆਈ ਸੀ। ਤੁਸੀਂ ਦੇਖ ਹੀ ਸਕਦੇ ਹੋ ਕਿਵੇਂ ਗੁਰੂ ਘਰ ਵਿੱਚ ਕੁੱਤੇ ਬਿੱਲੀਆਂ ਰੱਖੀਆਂ ਹੋਈਆਂ, ਤੁਸੀਂ ਦੇਖ ਹੀ ਸਕਦੇ ਹੋ। ਉਹ ਉਹਨਾਂ ਨੇ ਗੇਟ ਲਾਤਾ। ਅਸੀਂ ਕਿਹੜਾ ਗੱਲਬਾਤ ਕਰਨ ਆਏ ਸੀ, ਕੋਈ ਉਹ ਨਹੀਂ ਸਾਨੂੰ। ਅਸੀਂ ਗੁਰੂ ਘਰ ਵਿੱਚ ਕਹਿੰਦੇ ਆ, ਅਸੀਂ ਦੇਖਣ ਆਏ ਸੀ, ਸਾਨੂੰ ਰਿਪੋਰਟ ਆਈ ਸੀ ਪਿੰਡ ਕੋੜ ਵਾਲੇ ਵਿੱਚ ਗੁਰੂ ਘਰ ਦੇ ਗ੍ਰੰਥੀ ਨੇ ਕੁੱਤੇ ਬਿੱਲੀਆਂ ਰੱਖੀਆਂ ਹੋਈਆਂ ਨੇ ਵੇਚਣ ਵਾਸਤੇ। ਉਹ ਗਾਹਾਂ ਕੀ ਗਾਹਾਂ ਵੇਚੀ ਜਾਂਦਾ, ਕਿਹੜਾ ਪਿੰਡ ਵਿੱਚੋਂ ਦੁੱਧ ਇਕੱਠਾ ਕਰਦਾ ਉਹ ਵੀ ਵੇਚ ਰਿਹਾ। ਆਹ ਦੇਖੋ, ਉੱਤੇ ਮਹਾਰਾਜ ਪ੍ਰਕਾਸ਼ ਆ, ਛੱਤ ਦੇ ਉੱਤੇ ਮਹਾਰਾਜ ਪ੍ਰਕਾਸ਼ ਆ। ਥੱਲੇ ਦੇਖੋ, ਥੱਲੇ ਦੇਖੋ ਕਿੰਨਾ ਉਹ ਆ, ਗੁਰੂ ਘਰ ਦਾ ਘਾਣ ਕੀਤਾ ਪਿਆ ਆਪਣੀਆਂ ਸ਼੍ਰੋਮਣੀ ਕਮੇਟੀ ਨੇ। ਸ਼੍ਰੋਮਣੀ ਇਹਦੇ ਸਰਕਾਰ ਕਮੇਟੀ ਵੱਡਾ ਐਕਸ਼ਨ ਲੈਵੇ ਨਾ। ਉਰੇ ਕੋਈ ਲੰਗਰ ਕੜਾਹੀਆਂ, ਦੇਗ ਵਾਲੀ ਕੜਾਹੀ ਵਿੱਚ ਕੁੱਤੇ ਚੱਟ ਚੱਟ ਕੇ ਮੁੜਦੇ ਆ ਕੁੱਤੇ। ਇਹਦੇ ਸਰਕਾਰ ਕਮੇਟੀ ਵੱਡਾ ਐਕਸ਼ਨ ਲੈਵੇ, ਸਿੱਖ ਜਥੇਬੰਦੀਆਂ ਵੱਡਾ ਐਕਸ਼ਨ ਲੈਣ। ਗ੍ਰੰਥੀ ਸਿੰਘ ਦੇ ਕਿਹੜਾ ਪਿੰਡ ਵਿੱਚ ਦੁੱਧ ਇਕੱਠਾ ਕਰਦਾ, ਉਹ ਡਾਲੀ ਕਰਕੇ ਕਰਦਾ, ਉਹ ਗਾਹਾਂ ਵੇਚ ਆਉਂਦਾ। ਸਾਨੂੰ ਇਹ ਰਿਪੋਰਟ ਆਈ ਆ। ਹੁਣ ਸਿੱਖ ਜਥੇਬੰਦੀਆਂ ਉਰੇ ਪਹੁੰਚੀਆਂ ਨੇ, ਗੱਲਬਾਤ ਕਰਾਂਗੇ। ਗ੍ਰੰਥੀ ਸਿੰਘ ਹੁਣ ਵਿਛਣ ਦੇ ਗਾਹਾਂ ਗਿਆ ਹੋਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ।